ਦੇਸ਼ ਲਈ ਯੁੱਧ ਲੜਨ ਦੀ ਕੀਤੀ ਵਿਚਾਰ ਵਈ, ਵੈਰੀ ਸੰਗ ਜੂਝਣ ਖਾਤਰ ਹੋ ਕੇ ਤਿਆਰ ਵਈ। ਜਿੱਤਣਾ ਜਾਂ ਮਰ ਹੈ ਜਾਣਾ ਲਿਆ ਮਨ ਧਾਰ ਵਈ। ਭਾਰਤ ਮਾਂ ਹੈ ਕੁਰਲਾਉਂਦੀ ਸੁਣ ਕੇ ਪੁਕਾਰਾਂ ਜੀ, ਚੱਲ ਪਏ ਵਿਦੇਸ਼ਾਂ ਵਿੱਚੋਂ ਗਦਰੀ ਬਨ ਡਾਰਾਂ ਜੀ, ਦੇਸ਼ ਆਜ਼ਾਦ ਕਰਾਉਣਾ।
ਬਿੰਜਲ ਦੇ ਜਗਤ ਸਿੰਘ ਵੀ ਕਰ ਲਈ ਤਿਆਰੀ ਏਗੇ, ਮਨ ਤੇ ਗੁਲਾਮੀ ਮਾਰੀ ਚੋਟ ਕਰਾਰੀ ਏਗੇ। ਕਰਨਾ ਕੁਝ ਦੇਸ਼ ਲਈ ਮੈਂ ਮਨ ਤੇ ਵਿੱਚ ਧਾਰੀ ਏਗੇ, ਕੌਮ ਦੀ ਖਾਤਰ ਤਕੜੇ ਕੀਤੇ ਨੇ ਜੇਰੇ ਬਈ। ਲਾ ਲਏ ਨੇ ਜਗਤ ਸਿੰਘ ਨੇ ਗੈਰਤ ਦੇ ਸਿਰੇ ਬਈ, ਯੁੱਧ ਦੇ ਲਈ ਚਾਲਾ ਪਾਇਆਗਾ।
ਮਰਦਾਂ ਨੂੰ ਮਿਹਣਾ ਹੁੰਦਾ ਡਰ ਕੇ ਬਹਿ ਜਾਵਣ ਦਾ, ਵੈਰੀ ਦੇ ਅੱਗੇ ਮਿਹਣਾ ਸੀਸ ਝੁਕਾਵਣ ਦਾ। ਵੇਲਾ ਹੈ ਆ ਗਿਆ ਕਹਿੰਦੇ ਕਰਕੇ ਵੇਖਾਵਣ ਦਾ, ਮੌਤ ਤੋਂ ਬੱਤਰ ਹੋਵਣ ਮੰਨ ਜਾਣੀਆਂ ਹਾਰਾਂ ਜੀ। ਚੱਲ ਪਏ ਵਿਦੇਸ਼ਾਂ ਵਿੱਚੋਂ ਗਦਰੀ ਬਨ ਡਾਰਾਂ ਜੀ, ਦੇਸ਼ ਆਜ਼ਾਦ ਕਰਾਉਣਾ।
ਓਏ ਬੈਰੀ ਨੂੰ ਹੋ ਗਿਆ ਤਾਕਤ ਵਾਲਾ ਹੰਕਾਰ ਗਏ ਗਏ, ਭੋਲੀ ਜੋ ਦੇਸ਼ ਦੀ ਜਨਤਾ ਹੋ ਗਈ ਲਾਚਾਰ ਗਏ ਗਏ। ਮਾੜਿਆਂ ਨੂੰ ਪੈਂਦੀ ਨਿਤ ਨਿਤ ਜ਼ਾਲਮ ਤੋਂ ਮਾਰ ਗਏ ਗਏ, ਲਾ ਕੇ ਜਰਵਾਣਾ ਬਹਿ ਗਿਆ ਸਾਡੇ ਘਰ ਡੇਰੇ ਬਈ ਗਈ। ਲਾ ਲਏ ਨੇ ਜਗਤ ਸਿੰਘ ਨੇ ਗੈਰਤ ਦੇ ਸਿਰੇ ਬਈ ਗਈ, ਯੁੱਧ ਦੇ ਲਈ ਚਾਲਾ ਪਾਇਆ ਗਾ।
ਦੇਸ਼ ਲਈ ਭਾਵਨਾ ਅੰਦਰੋਂ ਉਹਨਾਂ ਦੇ ਜਾਗੀਏ, ਤੱਕ ਕੇ ਵਤੀਰਾ ਭੈੜੇ ਹੋਏ ਸਭ ਬਾਗੀਏ। ਬਦਲੇ ਦੀ ਅਗਨ ਮਨਾਂ ਵਿੱਚ ਉਹਨਾਂ ਦੇ ਲਾਗੀਏ। ਭਾਰਤ ਦੇ ਲੋਕਾਂ ਦੇ ਲਈ ਖਾਂਦਾ ਜੱਗ ਖਾਰਾਂ ਜੀ, ਚੱਲ ਪਏ ਵਿਦੇਸ਼ਾਂ ਵਿੱਚੋਂ ਗਦਰੀ ਬਨ ਡਾਰਾਂ ਜੀ, ਦੇਸ਼ ਆਜ਼ਾਦ ਕਰਾਉਣਾ।
ਓਏ ਸਭਨਾਂ ਨੂੰ ਵਤਨ ਆਪਣਾ ਜਾਨੋਂ ਵੱਧ ਪਿਆਰਾ ਏਗੇ, ਬਹਿ ਕੇ ਵਿਦੇਸ਼ ਵਿੱਚ ਨਾ ਚੱਲਦਾ ਕੋਈ ਚਾਰਾ ਏਗੇ। ਦੇਸ਼ ਲਈ ਮਰ ਮਿਟਣੇ ਵਿੱਚ ਨਹੀਂਓ ਕੇ ਸਾਰਾ ਏਗੇ, ਫੌਜਾਂ ਨੇ ਚੱਲੀਆਂ ਪਾਉਣੇ ਵੈਰੀ ਨੂੰ ਘੇਰੇ ਬਈਗੀ। ਲਾ ਲਏ ਨੇ ਜਗਤ ਸਿੰਘ ਨੇ ਗੈਰਤ ਦੇ ਸਿਰੇ ਬਈਗੀ, ਯੁੱਧ ਦੇ ਲਈ ਚਾਲਾ ਪਾਇਆਗਾ।
ਢਾਉਣਾ ਏ ਮਹਿਲ ਆਣ ਕੇ ਉਹਨਾਂ ਹੰਕਾਰ ਦਾ, ਉਹਨਾਂ ਨੂੰ ਵਤਨ ਆਪਣਾ ਸੁਣਦਾ ਪੁਕਾਰ ਦਾ। ਔਖਾ ਏ ਤਾਨਾ ਮਿਹਣਾ ਸੁਣਨਾ ਸੰਸਾਰ ਦਾ, ਹਰ ਪਾਸਿਓਂ ਪੈਂਦੀਆਂ ਪਈਆਂ ਉਹਨਾਂ ਨੂੰ ਮਾਰਾਂ ਜੀ। ਚੱਲ ਪਏ ਵਿਦੇਸ਼ਾਂ ਵਿੱਚੋਂ ਗਦਰੀ ਬਨ ਡਾਰਾਂ ਜੀ, ਦੇਸ਼ ਆਜ਼ਾਦ ਕਰਾਉਣਾ।
ਗੈਰਤ ਤੇ ਜਜ਼ਬਾ ਉਹਨਾਂ ਯੋਧਿਆਂ ਦੇ ਪੱਲੇ ਜੀ, ਭਾਰਤ ਆਜ਼ਾਦ ਕਰਾਉਣੇ ਸੂਰੇ ਨੇ ਚੱਲੇ ਜੀ।
ਵੈਰੀ ਤੇ ਚੌਂਗਾ ਪਾਸਿਓਂ ਕਰਨੇ ਨੇ ਗੱਲੇ ਜੀ, ਲਿਖਣੇ ਮਨਦੀਪ ਸਿੰਘ ਨੇ ਜੋਧਿਆ ਛੰਦ ਤੇਰੇ ਬਈ, ਲਾ ਲੈਨੇ ਜਗਤ ਸਿੰਘ ਨੇ ਗੈਰਤ ਦੇ ਸੇਰੇ ਬਈ, ਲਾ ਲੈਨੇ ਜਗਤ ਸਿੰਘ ਨੇ ਗੈਰਤ ਦੇ ਸੇਰੇ ਬਈ,
ਯੁੱਧ ਦੇ ਲਈ ਚਾਲਾ
ਪਾਇਆ।